ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ
ਜਿਵੇਂ ਕਿ ਚਾਬੀ ਦੇ ਕੇ ਛੱਡੀ ਹੁੰਦੀ ਆ।
ਵੀ ਸੌਣ ਚੜ ਗਿਆ ਹੈ ਤੇ ਬਿਸਕੁਟ ਕੱਲ ਹਰਮਨ ਕਰਾ ਲਿਆ ਹੈ ਤੇ ਅੱਜ ਹੁਣ ਅਸੀਂ ਦੀਦੀ ਦਾ ਸੰਧਾਰਾ ਦੇਣ ਜਾਣਾ ਹੈ। ਅਸੀਂ ਕਿਹਾ ਪਹਿਲਾਂ ਕੱਪੜੇ ਲੋਡ ਕਰਕੇ ਪਾ ਲਈਏ ਵੀ ਬਾਕੀ ਫੇਰ ਹਨਾ ਉਹ ਕਰਦੇ ਆ। ਆ ਰਿਹਾ ਦੀਦੀ ਦਾ ਸੂਟ। ਅਸੀਂ ਨਾ ਖੋਲ ਪੁੱਤ ਕੱਪੜੇ ਉਹਨਾਂ ਦੇ, ਕਾਹਨੂੰ ਉਹ ਖਰਾਬ ਕਰਦਾ। ਹੁਣ ਆਪਾਂ ਇਹਨੂੰ ਤੈਅ ਲਾ ਕੇ ਪਾ ਦਿੰਦੇ ਆ। ਕੱਪੜੇ ਪਾ ਕੇ ਫਿਰ ਆਪਾਂ ਤਿਆਰ ਹੋਵਾਂਗੇ। ਤਿਆਰ ਹੋ ਕੇ ਦੀਦੀ ਨੂੰ ਨਾਲ ਲਿਜਾ ਕੇ ਪਹਿਲਾਂ ਜਾਣਾ।
ਸੋ ਅੱਜ ਜਿਵੇਂ ਕਿ ਪਤਾ ਤੁਹਾਨੂੰ ਅਸੀਂ ਚੱਲੀ ਆ ਸਕੂਲ, ਸੋ ਅੱਜ ਆ ਪੇਰੈਂਟਸ ਮੀਟਿੰਗ। ਅਸੀਂ ਫਸਟ ਪੀਟੀਐਮ ਅਟੈਂਡ ਕਰਨ ਜਾ ਰਹੇ ਹਾਂ ਤੇ ਹੋ ਤਾਂ ਵੈਸੇ ਲੇਟ ਹੀ ਗਏ। ਸੋ ਬਸ ਹੁਣ ਆਪਾਂ ਗਿਆਰਾਂ ਤੋਂ ਬਾਰਾਂ ਦਾ ਟਾਈਮ ਆ, ਦਸ ਘੰਟਾ ਹਜੇ ਅ, ਡੇਢ ਘੰਟਾ ਸਾਨੂੰ ਘਰੇ ਲੱਗ ਜਾਣਾ।
ਗਿਆਰਾਂ ਤੋਂ ਬਾਰਾਂ ਵਜੇ ਦਾ ਟਾਈਮ।
ਤੇ ਬਸ ਹੁਣ ਹਰਜੀਤ ਕਰਦੇ ਨੇ ਪੈਕਿੰਗ, ਆਪਾਂ ਹੁਣ ਜਾਂਦੇ ਹਾਂ ਰੈਡੀ। ਸੋ ਵਲੌਗ ਦੀ ਸ਼ੂਟ ਆਪਾਂ ਉਰੇ ਕਰਦੇ ਬੰਦ। ਸੋ ਹੁਣ ਤੁਹਾਨੂੰ ਮਿਲਾਂਗੇ ਆਪਾਂ ਥੋੜੀ ਦੇਰ ਤੱਕ।
ਤਿਆਰ ਹੋ ਗਏ ਸੀ ਅਸੀਂ, ਹੁਣ ਚੱਲੇ ਦੀਦੀ ਕੋਲ ਨੂੰ।
ਗਰਮੋ ਗਰਮੀ ਹੋ ਗਈ।
ਤੇ ਗਰਮੀ ਬਹੁਤ ਜ਼ਿਆਦੇ ਆ।
ਤੂੰ
ਸਕੂਲ ਨਹੀਂ ਜਾਣਾ ਹੈਗਾ, ਸੰਧਾਰਾ ਦੇ ਕੇ ਆਉਣਾ।
ਤੂੰ ਬੂਦਾ।
ਬੂਜੀ ਨੂੰ ਬੂਜੀ ਨੂੰ ਬਿਸਕੁਟ ਦੇ ਕੇ ਆਉਣੇ ਨੇ। ਹੁਣ ਕਾਰ 'ਚ ਰੱਖਦੇ ਆ ਸਮਾਨ ਸਾਰਾ ਤੇ ਅਸੀਂ ਇਸ ਨੂੰ ਵੀ ਰੱਖਦੇ ਆ ਕਾਰ 'ਚ।
ਉਹ ਟੈਨਸ਼ਨ ਪਈ ਪਈ ਆ ਵੀ ਸਕੂਲ ਜਾਣਾ।
ਹੋਰ ਉਹਨੂੰ ਟੈਨਸ਼ਨ ਪਈ ਪਈ ਆ ਵੀ ਪਤਾ ਨਹੀਂ ਮੈਨੂੰ ਸਕੂਲ ਛੱਡ ਕੇ ਆਉਣਗੇ। ਚਲੋ ਕੱਢੋ। ਲਓ ਜੀ, ਹੁਣ ਅਸੀਂ ਘਰੋਂ ਪਏ ਚੱਲ ਸਾਰੇ ਜਾਣੇ। ਗਰਮੀ ਬਹੁਤ ਜ਼ਿਆਦੇ ਆ, ਗਰਮੀ ਨੇ ਕਰਿਆ ਪਿਆ ਬੁਰਾ ਹਾਲ ਤੇ ਬੱਦਲਾਂ ਜਿਹਾਂ ਦੀ ਗਰਮੈਸ਼ ਜੀ ਹੋਈ ਪਈ ਆ। ਮੌਸਮ ਗੁੰਮ ਜਿਹਾ ਪਿਆ ਪਿਆ, ਜੇ ਥੋੜੀ ਜਿਹੀ ਹਵਾ ਜੀ ਚੱਲ ਪਵੇ ਤਾਂ ਵਧੀਆ ਹੋ ਜਾਵੇ। ਅਸੀਸ ਵੀ ਸਾਡਾ ਤਿਆਰ ਹੋ ਗਿਆ ਹੈਨਾ। ਸ਼ੀਸ਼ ਦਿਖਿਆ ਨਹੀਂ ਸੀ। ਪਹਿਲਾਂ ਪਹਿਲਾਂ ਜਾਵਾਂਗੇ ਦੀਦੀ ਉਹਨਾਂ ਨੂੰ ਲਵਾਂਗੇ, ਪਹਿਲਾਂ ਜਾਵਾਂਗੇ ਪੀਟੀਐਮ ਤੇ ਤੇ ਫਿਰ ਉਸ ਤੋਂ ਬਾਅਦ ਦੁਬਾਰੇ ਮੁੜ ਕੇ ਦੀਦੀ ਉਹਨਾਂ ਕੋਲ ਆਉਣਾ ਵਾਂਗੇ। ਅਸੀਸ ਨੂੰ ਟੈਨਸ਼ਨ ਛਿੜੀ ਪਿਆ, ਪੁੱਤ ਇੰਨੀ ਲੇਟ ਨਹੀਂ ਜਾਣਾ ਸਕੂਲ, ਸਕੂਲ ਨਹੀਂ ਜਾਣਾ ਹੈਗਾ। ਹਰਮਨ ਲੈਣ ਲੱਗੇ ਨੇ ਫਰੂਟ ਹੁਣ। ਸਕੂਲ 'ਚ ਅਸੀਂ ਜਾ ਆਏ, ਵੀਡੀਓ ਬਣਾਉਣੀ ਅਸੀਂ ਭੁੱਲ ਗਏ। ਫਰੂਟ ਲੈ ਲਏ ਹਰਮਨ ਨੇ ਪਹਿਲਾਂ ਤੇ ਹੁਣ ਗਏ ਨੇ ਝੱਜ ਸਵੀਟਸ ਦੇ ਗੁਲਾਬ ਜਾਮਣਾ ਦਾ ਡੱਬਾ ਲੈਣ ਦੇ ਲਈ। ਦੀਦੀ ਉਹਨਾਂ ਲਈ ਗੁਲਾਬ ਜਾਮਣ ਲੈ ਕੇ ਆਉਣਗੇ ਹੁਣ, ਲੈ ਕੇ ਆਉਣਗੇ ਉਹਦੇ ਪਾਪਾ, ਫਿਰ ਭੂਜੀ ਕੋਲ ਜਾ ਕੇ ਖਾਇਓ।
ਚਲੋ।
ਅਸੀਂ ਆ ਜਾ। ਆ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਵੀ ਮਿਲ ਲਓ, ਚਲਾ ਜਾ। ਏ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਚੱਲ ਹੁਣ ਇੱਧਰ ਤੂੰ ਆ ਜਾ।
ਤੂੰ
ਬਣ ਗਈ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਜੋ ਆਜੋ, ਬਹਿ ਜਾਓ। ਹੁਣ ਤੁਹਾਡੀ ਬੈਠ ਵੀਡੀਓ ਆਈ ਨਹੀਂ ਸੀ।
ਅਰੇ ਕੋਈ ਨਹੀਂ।
ਜਵਾਕ ਦੇ।
ਉਹ ਦੇਖ ਕੀ ਖਾਣੀ ਆ?
ਕੋਈ ਨਹੀਂ, ਮਿਲ ਜੂ ਚੀਜੀ ਵੀ ਮਿਲ ਜੂਗੀ, ਮਿਲ ਜਾਣੀ ਆ ਪੁੱਤ, ਮਿਲ ਜਾਣੀ ਆ ਚੀਜੀ, ਮਿਲ ਜਾਣੀ ਆ।
ਆ ਮੈਨੂੰ ਦੇ ਦਿਓ ਪਹਿਲਾਂ ਥੋੜਾ ਜਿਹਾ।
ਭਤੀਜੀ ਨੇ ਆਪ ਭੋਗ ਲਾਤਾ। ਉਹ ਬਸ ਹੁਣ
ਖੜ ਜਾ, ਖੜ ਜਾ, ਖੜ ਜਾ,
ਉਹਨੂੰ ਦੰਦੀਆਂ ਕੱਢ ਕੇ ਉਹ ਫੜਦਾ ਨਹੀਂ, ਉਹ ਸਿੱਟੀ ਜਾਂਦਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਅਸੀਂ ਬਸ ਪੁੱਤ ਵੀਰ ਜੀ ਨੂੰ ਦੇਤਾ ਹੁਣ। ਫੜ ਲਾ ਪੁੱਤ, ਫੜ ਲਾ, ਫੜ ਲਾ। ਹੈ।
ਲਓ,
ਓਏ ਹੋਏ, ਉਧਰ ਕੀ ਹੋ ਗਿਆ?
ਇਹਨਾਂ ਨੇ ਤਾਂ ਇੱਕ ਕੁਛ ਕਰ, ਇਹਨਾਂ ਨੇ ਬਦਲ ਲਿਆ ਮਨ ਤਾਂ।
ਖੜ ਜਾ ਸੀਸ ਆਪ ਉਹ ਉਹ ਡੁੱਲੂਗਾ।
ਲਓ ਜੀ, ਬੱਚਿਆਂ ਨੇ ਆਪਣੀਆਂ ਚੇਅਰਸ ਆਪੇ ਲਾ ਲਈਆਂ ਖਿੱਚ ਖਿੱਚ ਕੇ। ਮੈਂ ਵੀਡੀਓ ਬਣਾਉਣੀ ਭੁੱਲ ਗਈ। ਹਰਤੇਗ ਨੇ ਅਸੀਸ ਦੀ ਵੀ ਲਾਤੀ ਤੇ ਇਹਨਾਂ ਨੂੰ ਜ਼ਿਆਦਾ ਜਲਦੀ ਆ ਖਾਣਾ ਖਾਣ ਦੀ ਆਪਣਾ। ਚਲੋ ਜੀ, ਤੁਸੀਂ ਵੀ ਖਾਓ। ਇੱਧਰ ਹਜੇ ਅਸੀਂ ਫੋਨ ਦੇ ਵਿੱਚ ਵੜੇ ਹੋਏ ਆ, ਦੀਦੀ ਲੈ ਕੇ ਆ ਰਹੇ ਨੇ ਸਾਰਾ ਕੁਛ।
ਫੋਨ ਦੇਖਿਆ ਫੋਨ ਭੈਣ ਕਰ ਰਹੇ ਸਾਰੇ।
ਲਓ ਵੀ,
ਉਹ ਕੋਈ ਨਹੀਂ ਪੁੱਤ, ਲੈ ਲਿਓ, ਲੈ ਲਿਓ, ਲੈ ਲਿਓ, ਲੜੋ ਨਾ, ਲੜੋ ਨਾ, ਲੜੋ ਨਾ, ਲੜੋ ਨਾ, ਆਪਣੀ ਆਪਣੀ ਲੈ ਲਓ, ਲੜੋ ਨਾ ਪੁੱਤ।
ਆ ਜਾ, ਆਪਣਾ ਆਪਣਾ ਰੱਖੋ ਆਪਣੀ ਪਲੇਟ।
ਇਹ ਤਾਂ ਚਮਚੇ ਨਾਲ ਨਹੀਂ ਇਹ ਖਾਧੀ ਜਾਣੀ, ਇਹ ਦੂਸਰੇ ਲੋਟੇ ਖਾਧੀ ਜਾਣੀ ਆ।
ਇਹ ਚਮਚੇ ਨਾਲ ਹੀ ਖਾਣਾ ਸੀ, ਹੱਥ ਨਾਲ ਹੀ ਖਾਓ। ਚਮਚੇ ਨਾਲ ਨਾ ਖਾਓ, ਹੱਥ ਨਾਲ ਖਾਓ ਚੱਕ ਕੇ ਪਕੌੜੇ ਹੁਣ।
ਹੱਥ ਨਾ ਖਾਓ, ਹਾਂ ਹੱਥ ਨਾ ਖਾਓ।
ਚਲੋ ਵੀ, ਤੁਸੀਂ ਵੀ ਲੈ ਲਓ ਹੁਣ ਆਪਣਾ।
ਹੁਣ ਆਪਾਂ ਖਾਂਦੇ ਆ ਤੇ ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ।
ਲਓ ਵੀ, ਮੈਡਮ ਜੀ ਤਾਂ ਲੱਗ ਗਏ ਖਾਣ,
ਮੈਂ ਤਾਂ ਖਾ ਰਹੀ ਹਾਂ ਹੁਣ।
ਬੱਚੇ ਵੀ ਖਾ ਰਹੇ ਨੇ। ਚਲੋ ਵੀ ਆਪਾਂ ਵੀ ਖਾਈਏ, ਆਪਣੀ ਪਲੇਟ ਚੱਕੀਏ। ਲਓ ਜੀ, ਪਕੌੜੇ ਖਾ ਲਏ, ਪਕੌੜੇ ਖਾ ਕੇ ਆਪਾਂ ਤੁਹਾਡੇ ਘਰ ਵੀ ਮਾਰ ਲਏ ਤੇ ਹਰਜੀਤ ਹੁਣ ਕਰਾ ਰਹੇ ਨੇ ਥੋੜ੍ਹੀ ਜਿਹੀ ਹੈਲਪ। ਤੇ ਆਪਾਂ ਇੱਕ ਪਨੀਰ ਪਕੌੜਾ ਬਣਾ ਕੇ ਖਾ ਲਿਆ, ਪਾਣੀ ਦਾ ਗਲਾਸ ਆਪਾਂ ਪੀ ਰਹੇ ਹਾਂ ਵੱਡਾ। ਤੇ ਹੁਣ ਇਹ ਪਕੌੜਾ ਖਾਵਾਂਗੇ ਆਪਾਂ ਚਾਹ ਨਾਲ। ਚਾਹ ਬਣ ਰਹੀ ਆ, ਭੈਣ ਬਣਾ ਰਹੇ ਨੇ। ਜਵਾਕ ਕਦੇ ਲੜਦੇ ਨੇ, ਕਦੇ ਖੇਡਦੇ ਨੇ ਆਪਸ 'ਚ। ਮੈਡਮਾਂ ਕਹਿੰਦੀਆਂ ਵੀ ਸਕੂਲ 'ਚ ਤਾਂ ਇੰਨਾ ਪਿਆਰ ਕਰਦੇ ਨੇ, ਜਮਾਂ ਨਹੀਂ। ਅਸੀਸ ਹਰਤੇਗ ਨੂੰ ਚੁੱਪ ਕਰਾਉਂਦੀ ਆ ਵੱਡੀ ਬੇਬੇ ਬਣ ਕੇ।
ਹਾਂ, ਇਹ ਤਾਂ ਲਾਓ ਦੋਵੇਂ ਜਾਣੇ ਰਲ ਕੇ ਪੁੱਤ।
ਤੇ ਘਰੇ ਦੇਖੋ ਬਸ, ਘਰੇ ਇਹਨਾਂ ਦਾ ਖੜਦੁੰਮ ਹੁੰਦਾ।
ਲਓ ਵੀ ਚਾਹ ਵੀ ਆ ਗਈ, ਹੁਣ ਚਾਹ ਨਾਲ ਆ ਗਈ ਬਰਫੀ, ਗੁਲਾਬ ਜਾਮਣ। ਅੱਜ ਤਾਂ ਵੈਸੇ ਪਕੌੜਿਆਂ ਨਾਲੇ ਗਏ।
ਕੋਈ ਨਾ, ਰਾਤ ਨੂੰ ਨਾ ਖਾਇਓ ਕੁਛ ਵੀ।
ਮੈਂ ਤਾਂ
ਓਏ ਓਏ, ਉਧਰ ਹਟਾਇਓ ਦੀਦੀ, ਹਟਾ।
ਓਏ ਨਾ ਵੀ ਮਾਰਨਾ ਨਹੀਂ ਹੈਗਾ।
ਅਸੀਸ, ਤੂੰ ਆਪਦੀ ਸੀਟ ਤੇ ਹੋ ਜਾ ਪੁੱਤ, ਉਹਦੀ ਸੀਟ ਆ ਇਹ।
ਬਸ ਮੈਨੂੰ ਭੈਣੇ ਉਹਦੇ ਚੋਂ ਆ ਉਰਲੀ ਰੱਖਦੇ ਆ, ਉਰਲੀ ਬ- ਬਰਕ ਵਾਲੀ।
ਲੈ ਫੜ, ਬਹਿ ਗਈ, ਬਹਿ ਗਈ ਉਹ ਪੁੱਤ। Welcome. ਤੁਸੀਂ ਵੀ ਕਹੋ ਅਸੀਸ ਬੁਜੀ ਨੂੰ thank you ਕਹੋ। Thank you, welcome. ਮੈਂ ਸਿੱਧਾ welcome.
Thank you ਕਹਿੰਦੀ welcome.
ਜੀ ਤੁਹਾਡਾ ਫੋਨ ਵੱਜੀ ਜਾਂਦਾ। ਆ ਜਾਣੀ ਮੰਮੀ।
ਆ ਦੇਖੋ ਤੇਰਾ ਸੂਟ ਆ।
ਆ
ਅਸੀਂ ਫੋਨ ਲੈਣ ਗਿਆ ਮੇਰਾ ਕਿਸੇ ਨੇ। ਬਹੁਤ ਸੋਹਣੀ।
ਭਾਈ ਦੀ ਸ਼ਰਟ ਚੱਲ ਬਾਅਦ ਚੋਂ ਦੇਖਦੇ ਆ ਵੀ ਸਾਈਜ਼ ਆ ਜਾਊਗਾ। ਚੱਲ ਭੈਣੇ ਸੂਟ ਖੋਲ।
ਸੂਟ ਤੋਂ ਬਾਅਦ ਸੋਹਣਾ ਲੱਗਦਾ। ਹੂੰ ਹਾਂ, ਕੋਈ ਗੱਲ ਨਹੀਂ, ਮੈਂ ਆਪੇ ਦੇਖ ਲੈਂਦੀ ਆ ਫੋਨ। ਲੈ ਭਾਈ, ਅੱਛਾ ਬਾਬਾ ਨੇ ਹੈ
ਹੂੰ
ਬਹੁਤ ਸੋਹਣੀ ਕਢਾਈ ਲੱਗਦੀ ਹੈ ਇਹ, ਹਨਾ? ਇਹ ਆ ਰਹੀ ਫਰਕ
ਹੂੰ ਨਹੀਂ, ਮੈਂ ਤਾਂ ਲਏ ਸੀ ਮਗਰਲਾ ਪੱਲਾ ਆਊਗਾ ਇੱਕ ਆ ਮੂਹਰਲਾ ਪੱਲਾ। ਬਾਅਦ ਚ ਬਾਅਦ ਚ ਆ ਰੇ ਮਗਰਲਾ
ਆਏ ਮਗਰਲਾ ਪੱਲਾ।
ਆ ਰਹੀ ਹੈ? ਚਾਚਾ ਲੱਗਦੀ ਹੈ ਤੋਪਾ ਆ ਰਹੀ।
ਲੱਗਦਾ ਤਾਂ ਹੈਗਾ, ਉਹਦੇ ਵਾਂਗੂ ਤਾਂ ਹੈ ਨਹੀਂ ਇਹ।
ਹਾਂ
ਦੂ- ਉਹਦੇ ਵਾਂਗੂ ਤਾਂ ਹੈ ਨਹੀਂ ਇਹ ਜਿਹੜਾ ਆਪਾਂ ਉਹ ਕਰਾਉਨੇ ਆ।
ਨਾ ਨਾ, ਆ ਆ ਹੀ ਲੱਗਦੀ।
ਫੁੱਲ ਤਾਂ ਪਹਿਲਾਂ ਹੀ ਆ, ਹੁਣ ਹੋਰ ਫੁੱਲ ਹੋ ਜਾਓ।
ਉਹ ਰੌਲਾ ਪਾਉਂਦਾ ਵੀ ਆਉਂਦਾ ਨਹੀਂ ਮੈਂ। ਤੁਸੀਂ ਇੱਧਰ ਹੀ ਆ ਜਾਓ, ਆਪੇ ਦੇਣਗੇ ਬੂਜੀ।
ਆ ਟੇਬਲ ਦਾ ਹਾਲ ਦੇਖ ਲਓ, ਪਹਿਲਾਂ ਕੀ ਸੀਗਾ ਹੁਣ ਕੀ।
ਇਹ ਇਹ 'ਚ ਮਿਰਚ ਹੈ, ਇਹ 'ਚ ਮਿਰਚ ਹੈ ਇਹ 'ਚ।
ਹੁੰਦਾ ਨਹੀਂ, ਟੁੱਟੀ ਬੰਦ ਕਰਦੀ ਆਪਾਂ।
ਉਹਨੂੰ ਕਹ ਪੀਜ਼ਾ ਆ ਗਿਆ, ਉਹਨੂੰ ਕਹਿ ਕੇ ਆਈ। ਮੈਂ ਬੱਚਿਆਂ ਨੂੰ ਦਵਾਂ ਪਹਿਲਾਂ।
ਹੂੰ ਹੂੰ ਚੱਲ ਲੈ।
ਚਲੋ ਚੱਕ ਲਈ ਪਲੇਟ ਆਪਦੇ।
ਹੂੰ ਹੂੰ। ਹਾਂ, ਤੇਗ ਦੀ ਹੋ ਗਈ, ਉਹ ਕਿਹਦੀ ਹੋ ਗਈ? ਹਾਂ, ਚਲੋ ਹੁਣ ਉਹ ਤੇ ਇੱਕ ਪਾਸੇ ਬਹਿ ਜਾਓ।
ਚਲੋ ਹੁਣ ਇੱਕ ਪਾਸੇ ਬੈਠ ਜਾਓ, ਆ ਉੱਥੇ ਬਹਿ ਜਾਓ ਉਹਦੇ ਤੇ, ਆਪਦੀ ਉਹਦੇ ਤੇ ਆ ਇੱਥੇ ਹੀ ਬੈਠ ਜਾਓ।
ਇਹਨਾਂ ਪਿੱਛੇ ਵੀ ਲੜਾਈ ਪੈਂਦੀ ਆ।
ਕੋਈ ਨਾ, ਬੀਜੀ ਨੂੰ ਜਿੱਥੇ ਠੀਕ ਆ ਉੱਥੇ ਬਹਿ ਜਾਊਗਾ ਵੀਰ, ਜਿੱਥੇ ਬੀਜੀ ਨੂੰ ਠੀਕ ਆ ਬਹਿ ਜਾਣ ਦੇ।
ਬਹਿ ਜਾਓ ਪੁੱਤ, ਬਹਿ ਜਾਓ, ਚਲੋ ਬੈਠੋ। ਲਓ ਜੀ, ਉੱਧਰ ਬੈਠੇ ਨੇ ਲੰਗਰ ਲੈਣ ਨੂੰ
ਪਾਹ ਜਿਹਨੇ ਜਿਵੇਂ ਪਾਉਣੀ ਹੋਈ ਭਾਈ ਆਪਦੀ ਆਪਦੀ ਪਾ
ਵੀ। ਉਹਨਾਂ ਦੋਨੇ ਇਕੱਠੇ ਹੀ ਆ ਰਹੇ ਨੇ।
ਬਹਿ ਜਾਓ, ਬਹਿ
ਲੈ ਫੜ ਹਰਮਨ, ਖਾਉ ਵੀ ਆਪਣੇ।
ਲਿਆ ਭੈਣੇ।
ਜਾਓ।
ਲੈ ਵੀ ਮਾਰੀ। ਅਰੇ ਜੰਮੀ ਆ, ਜੰਮੀ ਆ, ਜੰਮੀ ਨਹੀਂ, ਟੇਸਟੀ ਆ, ਠੀਕ ਆ।
ਟੇਸਟੀ। ਹੁਣ ਅਸੀਂ ਚੱਲ ਪਏ ਘਰ ਨੂੰ ਸੰਧਾਰਾ ਦੇ ਕੇ। ਕਿੰਨਾ ਟਾਈਮ ਹੋ ਗਿਆ? ਸਵਾ ਤਿੰਨ ਹੋ ਗਏ।
ਸੰਧਾਰਾ ਦੇ ਕੇ, ਖਾ ਪੀ ਕੇ, ਰੱਜ ਪੁੱਜ ਕੇ, ਸ਼ਾਮ ਤੱਕ ਦੀ ਨਿਸ਼ਾ ਕਰਕੇ ਰਾਤ ਦੇ ਖਾਣੇ ਦੀ ਵੀ।
ਖਾ ਪੀ ਕੇ ਰੱਜ ਪੁੱਜ ਕੇ ਹੁਣ ਬੇਵਾਹੇ। ਤੇ
ਆਪਾਂ ਤਾਂ ਕੁਛ ਨਹੀਂ ਖਾਣਾ ਵੀ ਰਾਤ ਨੂੰ।
ਹੁਣ
ਨਹੀਂ, ਹੁਣ ਉਰੀ ਬੈਠਣਾ ਤੁਸੀਂ, ਮੈਨੂੰ ਡਰਾਈਵਰ ਨਹੀਂ ਬਣਾਉਣਾ।
ਜਦ ਤੱਕ ਤੂੰ ਬੈਠੇ ਆਏ ਵੀ ਮੈਂ ਮੂਹਰੇ ਬੈਠਣਾ, ਫਿਰ ਹੁਣ ਬੈਠਾ ਰਿਹਾ। ਮੈਂ ਤੈਨੂੰ ਜਦੇ ਪੁੱਛਿਆ ਸੀਗਾ ਵੀ ਫਿਰ ਪਾਪਾ ਕਹਿੰਦੇ ਨੇ ਮੈਨੂੰ ਡਰਾਈਵਰ ਬਣਾ ਦਿੰਦੇ ਹੋ। ਤੇ ਚਲੋ ਜੀ, ਆ ਵੀਡੀਓ ਦਾ ਕਰਦੇ ਹਾਂ ਆਪਾਂ ਉਰੀ ਐਂਡ। ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ।
ਸੰਧਾਰੇ ਦਾ ਹੁਣ ਅਗਲੇ ਅਗਲੇ ਸਾਲ ਮਿਲਾਂਗੇ ਸੰਧਾਰਾ ਤਾਂ ਨਹੀਂ, ਦੀਵਾਲੀ ਆ ਕਿਹੜਾ ਆਊਗਾ ਹੁਣ?
ਹਾਂ, ਸੰਧਾਰੇ ਦੇਣ ਸੰਧਾਰਾ ਦੇਣ ਦੇ ਲਈ ਹੁਣ ਆਊਗਾ।
ਦੀਵਾਲੀ ਆਊਗੀ ਹੁਣ ਤਾਂ।
ਦੀਵਾਲੀ ਕਿੱਥੋਂ ਆਊਗੀ ਹੁਣ?
ਸੰਧਾਰਾ ਦੀਵਾਲੀ ਦੇ ਦੇਵਾਂਗੇ।
ਖੜ ਜੋ, ਕਿਹੜਾ ਮਹੀਨਾ ਚੱਲਦਾ ਹੁਣ? ਤੀਆਂ ਦਾ ਸੰਧਾਰਾ ਆ ਗਿਆ।
ਜੁਲਾਈ।
ਹਾਂ, ਹੁਣ ਦੀਵਾਲੀ ਦਾ ਸੰਧਾਰਾ ਆਊਗਾ ਤੀਆਂ ਦੇ ਸੰਧਾਰੇ ਤੋਂ ਬਾਅਦ। ਤੇ ਓਕੇ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਸੰਧਾਰੇ ਦੇ ਵਿੱਚ
ਹੂੰ ਮਿਲਾਂਗੇ ਤੇ ਨੈਕਸਟ ਵੀਡੀਓ 'ਚ ਸੰਧਾਰਾ ਨੈਕਸਟ 'ਚ ਮਿਲਾਂਗੇ।
ਤੁਹਾਨੂੰ। ਹਾਂ, ਸੰਧਾਰਾ ਦੇਣ ਦੇ ਲਈ ਤਾਂ ਫਿਰ ਦੁਬਾਰਾ ਸੰਧਾਰੇ ਦੇਣ ਆਉਣਾ ਪਊਗਾ ਨਾ, ਤਾਂ ਕਰਕੇ ਉਹਦੇ ਲਈ ਨੈਕਸਟ ਸੰਧਾਰਾ ਵੀਡੀਓ ਦੇ ਵਿੱਚ ਮਿਲਾਂਗੇ। ਤੇ ਓਕੇ ਜੀ, ਬਾਏ ਬਾਏ। ਸਾਰੇ ਜਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿਵੇਂ ਦੀ ਲੱਗੀ ਸਾਰਿਆਂ ਨੂੰ ਵੀਡੀਓ। ਓਕੇ ਜੀ, ਬਾਏ ਬਾਏ।